ਸਤਿ ਸ੍ਰੀ ਅਕਾਲ ਸਾਰਿਆਂ ਨੂੰ। Work related sentences. ਅੱਜ ਅਸੀਂ ਕੰਮ ਦੇ ਸੰਬੰਧੀ ਵਰਤੇ ਜਾਣ ਵਾਲੇ ਵਾਕਾਂ ਬਾਰੇ ਗੱਲ ਕਰਾਂਗੇ। ਵਰਕ ਐਜ, ਜਿਵੇਂ ਤੁਸੀਂ ਕਿਸੇ ਕੰਮ ਦੇ ਸਿਰਲੇਖ ਬਾਰੇ ਦੱਸਣਾ ਹੋਵੇ ਤਾਂ ਤੁਸੀਂ ਕਹਿ ਸਕਦੇ ਹੋ, "I work as a teacher." ਮੈਂ ਇੱਕ ਅਧਿਆਪਕ ਵਜੋਂ ਕੰਮ ਕਰਦਾ ਹਾਂ। ਵਰਕ ਇਨ, ਤੁਸੀਂ ਕਿਸ ਖੇਤਰ ਵਿੱਚ ਕੰਮ ਕਰ ਰਹੇ ਹੋ ਤੇ ਕਿਸ ਸਥਾਨ ਤੇ ਕੰਮ ਕਰ ਰਹੇ ਹੋ, ਤਾਂ ਤੁਸੀਂ ਕਹਿ ਸਕਦੇ ਹੋ, "I work in education." ਮੈਂ ਸਿੱਖਿਆ ਵਿੱਚ ਕੰਮ ਕਰਦਾ ਹਾਂ। I work in a cafe. ਮੈਂ ਇੱਕ ਕੈਫੇ ਵਿੱਚ ਕੰਮ ਕਰਦਾ ਹਾਂ। ਵਰਕ ਫॉर, ਕਿਸੇ ਕੰਪਨੀ ਜਾਂ ਕਿਸੇ ਵਿਅਕਤੀ ਲਈ ਕੰਮ ਕਰਦੇ ਹੋ ਤਾਂ ਤੁਸੀਂ ਕਹਿ ਸਕਦੇ ਹੋ, "I work for Google." ਮੈਂ ਗੂਗਲ ਲਈ ਕੰਮ ਕਰਦਾ ਹਾਂ। I work for Mister Jones. ਮੈਂ ਮਿਸਟਰ ਜੋਨਸ ਲਈ ਕੰਮ ਕਰਦਾ ਹਾਂ। ਵਰਕ ਔਨ, ਕਿਸੇ ਪ੍ਰੋਜੈਕਟ ਜਾਂ ਕਿਸੇ ਹੋਰ ਸਕਿੱਲ ਦੇ ਉੱਤੇ ਤੁਸੀਂ ਕੰਮ ਕਰ ਰਹੇ ਹੋ ਤਾਂ ਤੁਸੀਂ ਕਹਿ ਸਕਦੇ ਹੋ, "I am working on listening skills." ਮੈਂ ਸੁਣਨ ਦੇ ਹੁਨਰ ਤੇ ਕੰਮ ਕਰ ਰਿਹਾ ਹਾਂ। I am working on this very important project. ਮੈਂ ਇਸ ਬਹੁਤ ਮਹੱਤਵਪੂਰਨ ਪ੍ਰੋਜੈਕਟ ਤੇ ਕੰਮ ਕਰ ਰਿਹਾ ਹਾਂ।